ਕਿਥੇ ਤਾਂ ਬੀਜਿਆ ਤੇਰਾ ਬਾਜਰਾ ਮਾਂਦਿਆ ਕਾਣ ਚੰਦਾ ਵੇ। ਕਿਥੇ ਤਾਂ ਬੀਜੀ ਵੇ ਜਵਾਰ ਖੂਨੀ ਨੈਣ ਜਾਲ ਭਰੇ। ਉੱਚੇ ਤਾਂ ਬੀਜਿਆ ਮੇਰਾ ਬਾਜਰਾ ਗੋਰੀਏ, ਨੀਵੇਂ ਤਾਂ ਬੀਜੀ ਨੀ ਜਵਾਰ ਖੂਨੀ ਨੈਣ ਜਾਲ ਭਰੇ। ਕੀਨੇ ਤਾਂ
ਉੱਚੇ ਤਾਂ ਬੀਜਿਆ
ਮੇਰਾ ਬਾਜਰਾ ਗੋਰੀਏ, ਨੀਵੇਂ ਤਾਂ ਬੀਜੀ ਨੀ ਜਵਾਰ ਖੂਨੀ ਨੈਣ ਜਾਲ ਭਰੇ। ਕੀਨੇ ਤਾਂ ਗੁੱਡਿਆ ਤੇਰਾ ਬਾਜਰਾ ਮਾਂਦਿਆ ਕਾਣ ਚੰਦਾ ਵੇ। ਕੀਨੇ ਤਾਂ ਗੁੱਡੀ ਵੇ ਜਵਾਰ ਖੂਨੀ ਨੈਣ ਜਾਲ ਭਰੇ।
ਕਿੱਡਾ ਕਿੱਡਾ ਹੋਇਆ ਤੇਰਾ ਬਾਜਰਾ।
ਕਿੱਡਾ ਕਿੱਡਾ ਹੋਇਆ ਤੇਰਾ ਬਾਜਰਾ ਮਾਂਦਿਆ ਕਾਣ ਚੰਦਾ ਵੇ।
ਕਿੱਡੀ ਕਿੱਡੀ ਹੋਈ ਵੇ ਜਵਾਰ, ਖੂਨੀ ਨੈਣ ਜਾਲ ਭਰੇ। ਗਿੱਠ ਗਿੱਠ ਹੋ ਗਿਆ ਮੇਰਾ ਬਾਜਰਾ ਮਾਂਦਿਆ ਗੋਰੀਏ।
ਗੋਰੀਏ। ਲੱਕ
ਲੱਕ ਹੋ ਗਈ ਨੀ ਜਵਾਰ, ਖੂਨੀ ਨੈਣ ਜਾਲ ਭਰੇ।
ਕਿਹਨੇ ਦਾ ਤੇਰਾ ਖਾ ਲਿਆ ਬਾਜਰਾ?
ਕੀਨੇ ਤਾਂ ਖਾ ਲਿਆ ਤੇਰਾ ਬਾਜਰਾ ਮਾਂਦਿਆ ਕਾਣ ਚੰਦਾ ਵੇ। ਕੀਨੇ ਤਾਂ ਖਾ ਲਈ ਵੇ ਜਵਾਰ, ਖੂਨੀ ਨੈਣ ਜਾਲ ਭਰੇ। ਚਿੜੀਆਂ ਨੇ ਖਾ ਲਿਆ ਮੇਰਾ ਬਾਜਰਾ ਮਾਂਦਿਆ ਕਾਣ ਚੰਦਾ ਵੇ। ਡਬਰਿਆਂ ਨੇ ਖਾ ਲਈ ਵੇ ਜਵਾਰ, ਖੂਨੀ ਨੈਣ ਜਾਲ ਭਰੇ। ਸੋ ਕਿਵੇਂ ਦਾ ਲੱਗਿਆ ਦਰਸ਼ਕੋ ਇਹ ਲੋਕ ਗੀਤ? ਨਾ ਕਾਫੀ ਸਮੇਂ ਬਾਅਦ ਗਾਇਆ, ਸ਼ਾਇਦ ਇੱਕ ਦੋ ਪਹਿਰੇ ਸਾਥੋਂ ਥੋੜੇ ਜਿਹੇ ਉਲਟ ਪੁਲਟ ਹੋਏ ਆ, ਉਹਦੇ ਲਈ ਮਾਫੀ ਚਾਹੁੰਦੇ ਆ ਕਿਉਂਕਿ ਮੰਮੀ ਨੇ ਬਹੁਤ ਸਮੇਂ ਬਾਅਦ ਗਾਇਆ ਤੇ ਪਰ ਫਿਰ ਵੀ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਚੰਗਾ ਲੱਗਿਆ ਹੋਊਗਾ। ਸੋ ਚੰਗਾ ਲੱਗਿਆ ਤਾਂ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਇਦਾਂ ਹੀ ਸਾਡੇ ਨਾਲ ਜੁੜੇ ਰਹਿਣਾ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।